ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇ ਕੇ, ਜ਼ਿਲ੍ਹਾ ਇਹਨੂੰ ਪੈਂਦਾ ਮੋਗਾ, ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਬਹੁਤ ਚੰਗੀ ਚੰਗੇ ਦੁੱਧ ਵਾਲੀ ਤਾਜੀ ਸੂਈ ਸਵਾਈ ਅਮਰੀਕਨ ਵਹਿੜ ਵਿਖਾਉਣੀ ਤੁਹਾਨੂੰ ਆ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਬਹੁਤ ਸੋਹਣੀ ਵੱਛੀ ਆ, ਸੂਈ ਸਵਾਈ ਆ, ਬਰੀਡ ਬਰੂਡ ਫੁੱਲ ਹੀ ਆ। ਸੋਹਣੇ ਮੂੰਹ ਮੱਥੇ ਦੀ, ਛੋਟਾ ਕੰਨ, ਬੋਦੀ ਵਾਲੀ ਵੱਛੀ, ਮੋਟਾ ਮੋਟਾ ਥਣ, ਹੱਥ ਦੀ ਚੁਆਈ ਵਾਲਾ ਲੇਵਾ ਨਾੜਾਂ ਨਾਲ ਭਰਿਆ ਪਿਆ। ਜੇ ਕੋਈ ਭੈਣ ਭਰਾ ਚੰਗੀ ਬਰੀਡ ਵਾਲੀ ਵੱਛੀ ਲੈਣ ਦਾ ਚਾਹਵਾਨ ਹੋਵੇ, ਸੂਈ ਸਵਾਈ ਆ, ਭਾਵੇਂ ਚਾਰ ਟਾਈਮ ਚੋ ਕੇ ਲੈ ਜੇ ਅਗਲਾ, ਭਾਅ ਜਮਾ ਜਾਇਜ਼। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਂ ਦੱਸ ਦੀ।
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦੀ।
9814426166।
ਇੱਕ ਜਾਨਵਰ ਕਿ ਦੋ?
ਦੋ ਸੀ ਵੀਰੇ, ਹੁਣ ਇੱਕ ਹੀ ਰਹਿ ਗਿਆ, ਇੱਕ ਸੇਲ ਹੋ ਗਿਆ।
ਇੱਕ ਸੇਲ ਹੋ ਗਈ।
ਹਾਂਜੀ ਬਾਈ।
ਇਹ ਤੋਂ ਕਰ ਲੈ ਸ਼ੁਰੂ।
ਇਹਨੂੰ ਬਈ ਦੱਸਣ ਮੁਤਾਬਕ ਸੂਆ ਦੂਜਾ ਇਹ, ਇਹਦਾ ਬੱਚਾ ਉਹ ਬੈਠਾ ਵੱਛਾ ਜੀ।
ਠੀਕ ਹੈ, ਮੇਲ ਕਾਫ
ਇਹਨੂੰ ਹਾਂਜੀ 15 ਤੋਂ 20 ਦਿਨ ਹੋ ਗਏ ਹੋਣਗੇ ਇਹਨੂੰ ਸੂਈ ਨੂੰ।
ਜਿਹੜਾ ਚੋ ਲੈਣਾ।
ਦੁੱਧ ਇਸ ਟਾਈਮ ਬਈ 18 ਕਿਲੋ ਹੋਊਗਾ ਨੈਟ ਇਸ ਲਈ।
ਠੀਕ ਹੈ।
ਆਪਾਂ 20 ਕਿਲੋ ਜੋਖ ਕੇ ਲਿਆਏ ਸੀਗੇ, ਥੋੜ੍ਹਾ ਜਿਹਾ ਚਾਰ ਚੂਰ ਦਾ ਕਰ ਗਈ ਜਾਂ ਦਾਣੇ ਦੂਣੇ ਦਾ ਫਰਕ ਪੈ ਜਾਂਦਾ, ਤੇ ਵੀ 18 ਕਿਲੋ 2 ਦਿਨ ਬੰਦਾ 4 ਦਿਨ ਜਿੰਨੇ ਦਿਨ ਮਰਜ਼ੀ ਚੋਈ ਚੱਲੇ।
ਵੈੜ ਤਾਂ ਬਰੀਡ ਵਾਲੀ ਦੁੱਧ ਵੱਧ ਪਿਆ ਸਕਦੀ ਹੈ ਯਾਰ।
ਬਈ ਦੁੱਧ ਤਾਂ 20 ਕਿਲੋ ਤੈਨੂੰ ਦੱਸੀ ਨਾ ਸੀਗਾ ਵੀ ਥੋੜ੍ਹਾ ਜਿਹਾ ਉੱਪਰੇ ਕਰ ਗਈ ਕਰਕੇ ਲੜਾ ਜਾਂ ਮਤਲਬ ਚਾਰ ਤੋਂ ਆ ਕੇ ਫਰਕ ਪੈ ਗਿਆ ਬਹੂ ਦਾ।
ਕੱਢੀਏ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ 20 ਕਿਲੋ ਦੁੱਧ ਮੈਂ ਅਗਲੇ ਦੇ ਘਰੇ ਚੋ ਕੇ ਲਿਆਇਆ 2 ਦਿਨ, ਤੇ ਮੇਰੇ ਘਰੇ ਵੀ ਭਾਵੇਂ ਅਗਲਾ 2 ਦਿਨ ਚੋ ਕੇ ਲੈ ਜੇ। ਵੱਛੀ ਫੁੱਲ ਕੁਆਲਿਟੀ ਵਾਲੀ ਆ। ਖਣੀ ਤਾਂ ਬਾਈ ਕਹਿੰਦਾ ਉਹ ਚਾਰ ਪਾਉਂਦੇ ਸੀ, ਆਪਾਂ ਬਾਈ ਕਹਿੰਦਾ ਸੁੱਕੇ ਆ ਪੱਠੇ, ਮਤਲਬ ਤੂੜੀ ਤੰਦ ਨਾਲ ਚੱਲਦਾ ਕੰਮ, ਤਾਂ ਘਟ ਗਈ ਲਾ ਲਓ।
ਮਸ਼ੀਨ ਤੇ ਵੀ ਲੱਗੀ ਆ, ਹੱਥੀਂ ਵੀ ਲੱਗੀ, ਜਿਵੇਂ ਮਰਜ਼ੀ ਚੋਲੀ।
ਠੀਕ ਹੈ, ਜਾਂ ਬਾਈ ਕਹਿੰਦਾ ਓਪਰਾ ਕਰ ਗਈ ਲਾ ਲਓ, ਤਾਂ ਲਾ ਲਓ। 18 ਕਿਲੋ ਬਾਈ ਕਹਿੰਦਾ ਕੋਈ ਵੀ ਭੈਣ ਭਰਾ ਮੇਰੇ ਘਰੇ 2 ਦਿਨ 4 ਦਿਨ ਕੰਡੇ ਤੇ ਦੁੱਧ ਜੋਖ ਕੇ ਲੈ ਜੇ, ਨੈਟ ਤਿਆਰ ਹੈ। ਬਾਈ ਕਹਿੰਦਾ ਮਸ਼ੀਨ ਤੇ ਚੋਣੀ ਤਾਂ ਅਗਲਾ ਮਸ਼ੀਨ ਤੇ ਚੋਲੇ, ਹੱਥੀਂ ਚੋਣੀ ਤਾਂ ਹੱਥੀਂ ਚੋਲੇ, ਲੱਤ ਵੀ ਨਹੀਂ ਚੱਕਦੀ। ਮੱਝ ਵਾਲਾ ਮੋਟਾ ਮੋਟਾ ਹੱਥ ਦੀ ਚੁਆਈ ਵਾਲਾ ਥਣ, ਲੇਵੇ ਤੇ ਨਾੜਾਂ ਨੂੜਾਂ ਬਹੁਤ ਆ, ਲੇਵਾ ਸਾਰਾ ਬਰੀਕ ਬਰੀਕ ਨਾੜਾਂ ਨਾਲ ਭਰਿਆ ਪਿਆ, ਫਿਟਿੰਗ ਵਾਲਾ ਹਵਾਨਾ। ਇਹ ਨਹੀਂਗਾ ਕਿ ਸੱਜੇ ਪਾਸੇ ਹੀ ਨਾੜਾਂ, ਖੱਬੇ ਪਾਸੇ ਬੈਕ ਸਾਈਡ ਚਾਰ ਚੁਫੇਰੋਂ ਹਵਾਨਾ ਬਰੀਕ ਬਰੀਕ ਨਾੜਾਂ ਨਾਲ ਭਰਿਆ ਪਿਆ। ਫੁੱਲ ਕੁਆਲਿਟੀ ਵਾਲੀ ਵੱਛੀ ਹੈ, ਦੂਜਾ ਸੂਆ, ਮਗਰ ਮੇਲ ਕਾਫ ਹੈ। ਬੱਚਾ ਵੀ ਆਪਦੀ ਮਾਂ ਵਰਗਾ, ਪਰ ਹੈਗਾ ਬੱਚਾ, ਜੇ ਕਿਤੇ ਵੱਛੀ ਹੁੰਦੀ ਟੌਪ ਦੀ ਵਹਿੜ ਤਿਆਰ ਹੋ ਜਾਂਦੀ। ਸੋਹਣੇ ਮੂੰਹ ਮੱਥੇ ਦੀ, ਫੁੱਲ ਸੁਨੱਖੀ, ਫੁੱਲ ਬਰੀਡ ਵਾਲੀ, ਦੂਜਾ ਸੂਆ, ਸੂਈ ਸਵਾਈ, ਚੰਗੇ ਦੁੱਧ ਵਾਲੀ ਵਹਿੜ। 20 ਕਿਲੋ ਬਾਈ ਕਹਿੰਦਾ ਅਗਲੇ ਦੇ ਘਰੇ ਮੈਂ ਚੋ ਕੇ ਲਿਆਇਆ। ਤੇ ਜੇ ਕਿਸੇ ਭੈਣ ਭਰਾ ਨਾਲ ਸੌਦਾ ਹੋ ਜਾਂਦਾ ਜਿਹੜਾ ਚਾਰ ਵਰਤਦਾ, ਅਗਲੇ ਦੇ ਘਰੇ ਸਾਈਲੇਜ ਖੁੱਲਾ, ਫੇਰ ਨਜ਼ਾਰੇ ਦੇ ਦੂ ਸਿਆਲੋ ਸਿਆਲ। ਚਾਰ ਚੂਰ ਬਾਈ ਕਹਿੰਦਾ ਬਹੁਤ ਛਕਦੀ ਆ, ਤੇ ਜਿੰਨਾ ਪਾ ਲੋਗੇ ਤੇ ਓਨਾ ਹੀ ਚੋਲੋਗੇ। ਫੁੱਟ ਵਾਂਗੂ ਉੱਪਰੋਂ ਚੌੜਾ ਲੇਵਾ ਸਟਾਰਟ ਹੁੰਦਾ। ਕਿੰਨੇ ਦੀ ਬਾਈ ਜਾਇਜ਼ ਪਾ?
ਇਹ ਯਾਰ ਬਈ ਮੁੱਲ ਹੈਗਾ 75,000, ਆਪਾਂ 70,000 ਚ ਕੱਲੀ ਛੋਟ ਕਰਨੀ ਹੈ।
ਸਹੀ ਆ।
ਦੋਸਤੋ, ਮੁੱਲ 75, 70 ਚੋਂ ਕੱਲੀ ਬਾਈ ਕਹਿੰਦਾ ਛੋੜ ਕਰੂੰਗਾ। ਖਾਣ ਪੀਣ ਦੀ ਫੁੱਲ ਖੁੱਲੀ ਆ, ਇਦਾਂ ਦੀ ਇੰਨੀ ਬਰੀਡ ਵਾਲੀ ਫਾਰਮ ਚੋਂ ਲੈਣੀ ਹੋਵੇ ਨਾ, 1.5-2 ਲੱਖ ਤੋਂ ਘੱਟ ਤਾਂ ਅਗਲਾ ਗੱਲ ਹੀ ਨਹੀਂ ਕਰਦਾ, ਪਰ ਜਮਾਂ ਜਾਇਜ਼ ਭਾਅ 70,000 ਦੀ ਬਾਈ ਕਹਿੰਦਾ ਦੇ ਦੇਣੀ ਆ। ਮੁੱਲ 75, 70 ਚੋਂ 100 ਦਾ ਨੋਟ ਛੋੜ ਹੀ ਕਰਨੀ ਆ। ਮੁੱਲ ਕਰਾਉਣ ਨੂੰ 75 ਕਰਦੇ ਆ ਬਾਈ ਕਹਿੰਦਾ, ਜੇ ਕਿਸੇ ਨੇ ਘਟਾਉਣੇ ਆ ਤਾਂ ਫੇਰ ਅਗਲਾ 10 ਮਿੰਟ ਪਕਾਈ ਕਰ ਲੇ। 75 ਕਰਦੇ ਆ, ਹੌਲੀ ਹੌਲੀ ਬਾਈ ਕਹਿੰਦਾ 70 ਤੇ ਆ ਜਾਂਗੇ, ਤੇ ਜੇ ਕਿਸੇ ਨੇ ਨਹੀਂ ਪਕਾਈ ਕਰਨੀ ਤਾਂ 70 ਦੀ ਦੇ ਦੇਣੀ ਆ। ਦੋਸਤੋ, ਫੁੱਲ ਚੰਗੀ ਵੈੜ ਆ, ਐਰਕੀ ਦਾ ਸੂਆ ਦੁੱਧ ਪੀ ਕੇ ਵੀ ਨਾ ਆਉਂਦੇ ਸੂਏ ਨੂੰ ਤਿਆਰ ਕਰਕੇ ਸੇਲ ਕਰਦਾ। 2 ਮਹੀਨੇ ਪਹਿਲਾਂ ਅਗਲਾ ਡਰਾਈ ਕਰ ਲੇ ਤੇ ਦੋ ਚਾਰ ਗੱਟੇ ਫੀਡ ਦੇ ਪਾ ਲੇ ਤਿਆਰ ਪਸ਼ੂ ਵਾਲੇ, ਵਜਨ ਵਜਨ ਫੁੱਲ ਕਰ ਜਾਂਦੀ। ਵੱਛੀ 1.5 ਲੱਖ ਦੀ ਆ। ਬਾਕੀ ਫੋਨ ਨੰਬਰ ਸਕਰੀਨ ਤੇ। ਯਾਰ, ਏਡੀਆਂ ਏਡੀਆਂ ਵਹਿੜਾਂ ਦਾ ਲੱਖ ਲੱਖ, ਸਵਾ ਸਵਾ ਲੱਖ ਤਾਂ ਆਮ ਨਾਰਮਲ ਵਪਾਰੀ ਕਰੀ ਜਾਂਦੇ ਆ, ਤੇ ਜੇ ਫਾਰਮ ਚੋਂ ਲੈਣੀ ਹੋਵੇ ਫੇਰ ਤਾਂ 1.5-2 ਲੱਖ ਦੀਆਂ ਗੱਲਾਂ, ਕਿਉਂਕਿ ਫਾਰਮ ਵਾਲੀ ਪਤਾ ਕੁਆਲਿਟੀ ਵਾਲਾ ਜਾਨਵਰ ਹੁੰਦਾ, ਫਾਰਮ ਵਾਲੇ ਤਾਂ ਘੱਟ ਦਿੰਦੇ ਹੀ ਨਹੀਂ। ਤੇ ਪਰ ਵੱਛੀ ਫੁੱਲ ਕੁਆਲਿਟੀ ਵਾਲੀ ਆ, ਭੋਰਾ ਵੀ ਕੋਈ ਕ੍ਰੋਸ ਅੰਗ ਨਹੀਂ, ਚਿੱਟੇ ਰੰਗ ਦੀ ਵੱਛੀ ਆ, ਵਿੱਚ ਬਲੈਕ ਕਲਰ ਦੇ ਗਿਣਤੀ ਕਿਤੇ ਪੰਜ ਚਾਰ ਕ ਡੱਬ ਹੈ। ਫੋਨ ਨੰਬਰ ਸਕਰੀਨ ਤੇ, ਜਮਾਂ ਜਾਇਜ਼ ਭਾ, ਨਜ਼ਾਰੇ ਦੇ ਦੂ ਸਿਆਲੋ ਸਿਆਲ। 20 ਕਿਲੋ ਖੁੱਲਾ ਦੁੱਧ ਬਾਈ ਕਹਿੰਦਾ ਅਗਲੇ ਦੇ ਘਰੇ ਚੋ ਕੇ ਲਿਆਇਆ, ਤੇ ਜੇ ਕੋਈ ਵਧੀਆ ਸੇਵਾ ਕਰ ਲੈਂਦਾ, ਸਾਈਲੇਜ ਪਾਉਂਦਾ, ਨਾਲ ਫੀਡ ਵੀ ਵਧੀਆ ਪਾਉਂਦਾ, ਹੋ ਸਕਦਾ 22 ਪਿਆ ਜੇ, 24 ਪਿਆ ਜੇ, ਕਿਉਂਕਿ ਬਰੀਡ ਵਾਲੀ ਵੱਛੀ ਹੈ। ਇਦਾਂ ਦੀਆਂ ਵੱਛੀਆਂ 35 35, 40 40 ਲੀਟਰ ਦੁੱਧ ਦੇਈ ਜਾਂਦਾ, ਪਰ ਬੰਦਾ ਸੇਵਾ ਵਾਲਾ ਹੋਵੇ ਸਹੀ। ਫੋਨ ਨੰਬਰ ਸਕਰੀਨ ਤੇ, ਭਾਅ ਜਮਾਂ ਜਾਇਜ਼। ਸਤਿ ਸ਼੍ਰੀ ਅਕਾਲ।